ਕਹਾਣੀ ਤਲਾਕ, ਲੇਖਕ ਲਖਵਿੰਦਰ ਸਿੰਘ ਸੰਧੂ। ਰਾਧਿਕਾ ਅਤੇ ਨਵੀਨ ਦਾ ਅੱਜ ਤਲਾਕ ਹੋ ਗਿਆ। ਜੱਜ ਨੇ ਉਹਨਾਂ ਦੇ ਤਲਾਕ ਦੇ ਪੇਪਰਾਂ 'ਤੇ ਸਾਈਨ ਕਰ ਦਿੱਤੇ ਸਨ। ਦੋਵੇਂ ਇੱਕੋ ਸਮੇਂ ਅਦਾਲਤ ਤੋਂ ਬਾਹਰ ਆਏ। ਦੋਵਾਂ ਦੇ ਪਰਿਵਾਰਕ ਮੈਂਬਰ ਇਕੱਠੇ ਸਨ ਤੇ ਉਹਨਾਂ ਦੇ ਚਿਹਰੇ 'ਤੇ ਜਿੱਤ ਤੇ ਸ਼ਾਂਤੀ ਦੇ ਨਿਸ਼ਾਨ ਸਾਫ਼ ਝਲਕ ਰਹੇ ਸਨ। 4 ਸਾਲ ਲੜਨ ਤੋਂ ਬਾਅਦ ਅੱਜ ਫ਼ੈਸਲਾ ਹੋਇਆ ਸੀ। ਵਿਆਹ ਨੂੰ 10 ਸਾਲ ਹੋ ਗਏ ਸਨ, ਪਰ ਉਹ 6 ਸਾਲ ਹੀ ਇਕੱਠੇ ਰਹਿ ਸਕੇ। 4 ਸਾਲ ਤਲਾਕ ਦੇ ਚੱਕਰ 'ਚ ਲੰਘ ਗਏ। ਰਾਧਿਕਾ ਦੇ ਹੱਥ ਵਿੱਚ ਦਹੇਜ ਦੀਆਂ ਚੀਜ਼ਾਂ ਦੀ ਸੂਚੀ ਸੀ ਜੋ ਨਵੀਨ ਦੇ ਘਰੋਂ ਲੈਣੀਆਂ ਸਨ ਅਤੇ ਨਵੀਨ ਦੇ ਹੱਥ ਗਹਿਣਿਆਂ ਦੀ ਸੂਚੀ ਸੀ ਜੋ ਉਸਨੇ ਰਾਧਿਕਾ ਤੋਂ ਲੈਣੇ ਸਨ। ਨਾਲ ਹੀ ਅਦਾਲਤ ਨੇ ਹੁਕਮ ਦਿੱਤਾ ਕਿ ਨਵੀਨ 10 ਲੱਖ ਰੁਪਏ ਦੀ ਰਾਸ਼ੀ ਰਾਧਿਕਾ ਨੂੰ ਅਦਾ ਕਰੇਗਾ। ਰਾਧਿਕਾ ਤੇ ਨਵੀਨ ਦੋਵੇਂ ਇੱਕੋ ਟੈਂਪੋ ਵਿੱਚ ਬੈਠ ਕੇ ਨਵੀਨ ਦੇ ਘਰ ਪਹੁੰਚ ਗਏ। ਰਾਧਿਕਾ ਨੂੰ ਦਾਜ 'ਚ ਦਿੱਤੇ ਸਮਾਨ ਦੀ ਪਛਾਣ ਕਰਨੀ ਪਈ। ਉਹ ਤਾਂ 4 ਸਾਲ ਬਾਅਦ ਸਹੁਰੇ ਘਰ ਜਾ ਰਹੀ ਸੀ। ਸਾਰੇ ਰਿਸ਼ਤੇਦਾਰ ਆਪੋ-ਆਪਣੇ ਘਰ ਜਾ ਚੁੱਕੇ ਸਨ। ਸਿਰਫ਼ ਤਿੰਨ ਜਣੇ ਬਚੇ ਹਨ: ਨਵੀਨ, ਰਾਧਿਕਾ ਤੇ ਰਾਧਿਕਾ ਦੀ ਮਾਂ। ਨਵੀਨ ਘਰ ਵਿੱਚ ਇਕੱਲਾ ਰਹਿੰਦਾ ਸੀ। ਮਾਂ-ਬਾਪ ਤੇ ਭਰਾ ਅੱਜ ਵੀ ਪਿੰਡ ਵਿੱਚ ਰਹਿੰਦੇ ਹਨ। ਰਾਧਿਕਾ ਤੇ ਨਵੀਨ ਦਾ ਇਕਲੌਤਾ ਬੇਟਾ, ਜੋ ਹੁਣ 7 ਸਾਲ ਦਾ ਹੈ, ਅਦਾਲਤ ਦੇ ਫ਼ੈਸਲੇ ਅਨੁਸਾਰ ਉਹ ਬਾਲਗ ਹੋਣ ਤੱਕ ਰਾਧਿਕਾ ਦੇ ਨਾਲ ਰਹੇਗਾ। ਨਵੀਨ ਮਹੀਨੇ ਵਿੱਚ ਇੱਕ ਵਾਰ ਉਸ ਨੂੰ ਮਿਲ ਸਕਦਾ ਹੈ। ਘਰ 'ਚ ਦਾਖ਼ਲ ਹੁੰਦੇ ਹੀ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ। ਰਾਧਿਕਾ ਨੇ ਇਸ ਘਰ ਨੂੰ ਬਹੁਤ ਕੋਸ਼ਿਸ਼ ਨਾਲ ਸਜਾਇਆ ਸੀ। ਹਰ ਇੱਕ ਚੀਜ਼ ਵਿੱਚ ਉਸਦੀ ਜਾਨ ਸੀ, ਜੋ ਸਭ ਕੁਝ ਉਸਦੀਆਂ ਅੱਖਾਂ ਦੇ ਸਾਹਮਣੇ ਬਣਾਇਆ ਗਿਆ ਸੀ। ਉਸਨੇ ਇੱਕ-ਇੱਕ ਇੱਟ ਨਾਲ ਹੌਲੀ-ਹੌਲੀ ਘਰ ਬਣਦੇ ਦੇਖਿਆ ਸੀ। ਉਸਦਾ ਸੁਪਨਿਆਂ ਦਾ ਘਰ ਸੀ। ਕਿੰਨੀ ਸ਼ਿੱਦਤ ਨਾਲ ਨਵੀਨ ਨੇ ਆਪਣਾ ਸੁਪਨਾ ਪੂਰਾ ਕੀਤਾ ਸੀ। ਨਵੀਨ ਚੁੱਪਚਾਪ ਸੋਫ਼ੇ 'ਤੇ ਬੈਠ ਗਿਆ ਤੇ ਉਸਨੇ ਰਾਧਿਕਾ ਨੂੰ ਕਿਹਾ, "ਜੋ ਮਰਜ਼ੀ ਲੈ ਲਓ, ਮੈਂ ਨਹੀਂ ਰੋਕਦਾ ਤੁਹਾਨੂੰ।" ਰਾਧਿਕਾ ਨੇ ਨਵੀਨ ਨੂੰ ਹੁਣ ਧਿਆਨ ਨਾਲ ਦੇਖਿਆ। 4 ਸਾਲਾਂ ਵਿੱਚ ਕਿੰਨਾ ਕੁਝ ਬਦਲ ਗਿਆ। ਸਫ਼ੇਦ ਵਾਲ ਝਾਕਣ ਲੱਗ ਪਏ ਹਨ। ਸਰੀਰ ਪਹਿਲਾਂ ਹੀ ਅੱਧਾ ਰਹਿ ਗਿਆ ਹੈ। 4 ਸਾਲਾਂ ਵਿੱਚ ਚਿਹਰੇ ਦੀ ਰੌਣਕ ਗਾਇਬ ਹੋ ਗਈ ਸੀ। ਉਹ ਸਟੋਰ ਰੂਮ ਵੱਲ ਚਲੀ ਗਈ, ਜਿੱਥੇ ਉਸਦਾ ਜ਼ਿਆਦਾਤਰ ਦਾਜ ਪਿਆ ਸੀ। ਸਮਾਨ ਪੂਰੇ ਫੈਸ਼ਨ ਦਾ ਸੀ, ਮਾਫ਼ ਕਰਨਾ, ਸਮਾਨ ਪੁਰਾਣੇ ਫੈਸ਼ਨ ਦਾ ਸੀ, ਇਸ ਲਈ ਸਟੋਰ ਰੂਮ ਵਿੱਚ ਕਬਾੜ ਕਰਕੇ ਰੱਖਿਆ ਸੀ। ਇਸ ਨੂੰ ਦਾਜ ਕਿੰਨਾ ਕੁ ਮਿਲਿਆ ਸੀ? ਦੋਵਾਂ ਦੀ ਲਵ ਮੈਰਿਜ ਹੋਈ ਸੀ। ਘਰ ਵਾਲੇ ਮਜਬੂਰੀ 'ਚ ਇਕੱਠੇ ਸੀ। ਲਵ ਮੈਰਿਜ ਸੀ ਤਾਂ ਹੀ ਕਿਸੇ ਦੀ ਨਜ਼ਰ ਲੱਗ ਗਈ। ਬਸ ਇੱਕ ਵਾਰ ਪੀ ਕੇ ਨਵੀਨ ਭੜਕ ਗਿਆ ਸੀ। ਉਸਨੇ ਰਾਧਿਕਾ ਤੋਂ ਹੱਥ ਚੁੱਕ ਮਾਫ਼ ਕਰਨਾ, ਉਸਨੇ ਰਾਧਿਕਾ 'ਤੇ ਹੱਥ ਚੁੱਕ ਲਿਆ ਸੀ। ਉਹ ਗੁੱਸੇ ਵਿੱਚ ਆਪਣੇ ਘਰ ਚਲੀ ਗਈ। ਫਿਰ ਵਾਪਿਸ ਆਉਣਾ ਔਖਾ ਹੋ ਗਿਆ। ਇੱਧਰ ਨਵੀਨ ਦਾ ਭਰਾ, ਭਾਬੀ ਤੇ ਦੂਜੇ ਪਾਸੇ ਰਾਧਿਕਾ ਦੀ ਮਾਂ। ਅਖੀਰ ਨੌਬਤ ਪਹੁੰਚੀ ਅਦਾਲਤ 'ਚ ਤੇ ਤਲਾਕ ਹੋ ਗਿਆ। ਨਾ ਰਾਧਿਕਾ ਚਾਹੁੰਦੀ ਸੀ ਤਲਾਕ, ਨਾ ਨਵੀਨ। ਰਾਧਿਕਾ ਦੀ ਮਾਂ ਨੇ ਕਿਹਾ, ਤੁਹਾਡਾ ਸਮਾਨ ਕਿੱਥੇ ਹੈ? ਇੱਥੇ ਇਹ ਨਹੀਂ ਦਿਸਦਾ। ਇਸ ਸ਼ਰਾਬੀ ਨੇ ਵੇਚ ਦਿੱਤਾ ਹੋਣਾ। ਚੁੱਪ ਕਰ ਮਾਂ। ਰਾਧਿਕਾ ਨੂੰ ਪਤਾ ਨਹੀਂ ਕਿਉਂ ਨਵੀਨ ਨੂੰ ਸ਼ਰਾਬੀ ਕਹਿਣਾ ਪਸੰਦ ਨਹੀਂ ਸੀ। ਫਿਰ ਸਟੋਰ ਰੂਮ ਵਿੱਚ ਪਈਆਂ ਚੀਜ਼ਾਂ ਨੂੰ ਇੱਕ-ਇੱਕ ਕਰਕੇ ਸੂਚੀ ਵਿੱਚ ਸ਼ਾਮਲ ਕੀਤਾ ਗਿਆ। ਬਾਕੀ ਕਮਰਿਆਂ ਵਿੱਚੋਂ ਸੂਚੀ ਦਾ ਮਟੀਰੀਅਲ ਚੁੱਕਿਆ ਗਿਆ। ਰਾਧਿਕਾ ਨੇ ਸਿਰਫ਼ ਆਪਣਾ ਸਮਾਨ ਲਿਆ, ਨਵੀਨ ਦੇ ਸਮਾਨ ਨੂੰ ਹੱਥ ਵੀ ਨਹੀਂ ਲਾਇਆ। ਫਿਰ ਰਾਧਿਕਾ ਨੇ ਨਵੀਨ ਨੂੰ ਗਹਿਣਿਆਂ ਨਾਲ ਭਰਿਆ ਬੈਗ ਫੜਾ ਦਿੱਤਾ। ਨਵੀਨ ਨੇ ਬੈਗ ਰਾਧਿਕਾ ਨੂੰ ਵਾਪਿਸ ਕਰ ਦਿੱਤਾ। ਰੱਖ ਲੈ, ਮੈਨੂੰ ਨਹੀਂ ਚਾਹੀਦਾ। ਇਹ ਤੇਰੇ ਮੁਸੀਬਤ ਵਿੱਚ ਕੰਮ ਆਵੇਗਾ। 15 ਲੱਖ ਤੋਂ ਘੱਟ ਨਹੀਂ ਸੀ ਗਹਿਣਿਆਂ ਦੀ ਕੀਮਤ। ਕਿਉਂ, ਕਿੰਨੀ ਵਾਰ ਤੁਹਾਡਾ ਵਕੀਲ ਅਦਾਲਤ ਵਿੱਚ ਗਹਿਣਿਆਂ ਦਾ ਰੌਲਾ ਪਾ ਰਿਹਾ ਸੀ? ਰਾਧਿਕਾ ਨੇ ਅਦਾਲਤ ਦੀ ਗੱਲ ਕੀਤੀ। ਉੱਥੇ ਮੈਂ ਦੁਨੀਆ ਦਾ ਸਭ ਤੋਂ ਭੈੜਾ ਆਦਮੀ ਤੇ ਸ਼ਰਾਬੀ ਸਾਬਤ ਹੋਇਆ ਹਾਂ। ਇਹ ਸੁਣ ਕੇ ਰਾਧਿਕਾ ਦੀ ਮਾਂ ਨੇ ਮੂੰਹ ਬਣਾਇਆ। ਨਵੀਨ ਨੇ 10 ਲੱਖ ਦਾ ਚੈੱਕ ਰਾਧਿਕਾ ਨੂੰ ਫੜਾਉਣ ਦੀ ਕੋਸ਼ਿਸ਼ ਕੀਤੀ। ਇਹ 10 ਲੱਖ ਵੀ ਨਹੀਂ ਚਾਹੀਦਾ ਮੈਨੂੰ, ਰਾਧਿਕਾ ਨੇ ਕਿਹਾ। ਕਿਉਂ? ਨਵੀਨ ਕਹਿ ਕੇ ਸੋਫ਼ੇ ਤੋਂ ਉੱਠ ਖੜ੍ਹਾ ਹੋ ਗਿਆ। ਬੱਸ ਵੈਸੇ ਹੀ। ਰਾਧਿਕਾ ਨੇ ਉਸਨੂੰ ਵਾਪਿਸ ਮੋੜ ਦਿੱਤਾ। ਇੰਨੀ ਲੰਬੀ ਉਮਰ ਹੈ, ਤੁਸੀਂ ਕਿਵੇਂ ਬਿਤਾਓਗੇ? ਰੱਖ ਲਵੋ, ਕੰਮ ਆਉਣਗੇ। ਇਹ ਕਹਿ ਕੇ ਨਵੀਨ ਵੀ ਪਾਸਾ ਵੱਟ ਕੇ ਦੂਜੇ ਕਮਰੇ ਵਿੱਚ ਚਲਾ ਗਿਆ। ਸ਼ਾਇਦ ਅੱਖਾਂ ਵਿੱਚ ਅੱਥਰੂ ਸਨ। ਰਾਧਿਕਾ ਦੀ ਮਾਂ ਕਾਰ ਚਾਲਕ ਨੂੰ ਬੁਲਾਉਣ ਵਿੱਚ ਰੁੱਝੀ ਹੋਈ ਸੀ। ਰਾਧਿਕਾ ਨੂੰ ਮੌਕਾ ਮਿਲਿਆ, ਉਹ ਨਵੀਨ ਦੇ ਪਿੱਛੇ ਉਸ ਕਮਰੇ ਵਿੱਚ ਚਲੀ ਗਈ। ਉਹ ਰੋ ਰਿਹਾ ਸੀ। ਉਸਦਾ ਚਿਹਰਾ ਬਹੁਤ ਅਜੀਬ ਸੀ, ਜਿਵੇਂ ਅੰਦਰਲੇ ਹੜ੍ਹ ਨੂੰ ਦਬਾਉਣ ਲਈ ਸੰਘਰਸ਼ ਕਰ ਰਿਹਾ ਹੋਵੇ। ਰਾਧਿਕਾ ਨੇ ਕਦੇ ਉਸਨੂੰ ਰੋਂਦਿਆਂ ਨਹੀਂ ਦੇਖਿਆ ਸੀ, ਅੱਜ ਪਹਿਲੀ ਵਾਰ ਦੇਖਿਆ। ਪਤਾ ਨਹੀਂ ਕਿਉਂ ਦਿਲ ਨੂੰ ਸਕੂਨ ਮਿਲਿਆ, ਪਰ ਜ਼ਿਆਦਾ ਭਾਵੁਕ ਨਹੀਂ ਹੋਇਆ। ਜੇ ਤੈਨੂੰ ਇੰਨਾ ਹੀ ਫ਼ਿਕਰ ਸੀ ਤਾਂ ਤਲਾਕ ਕਿਉਂ ਦਿੱਤਾ? ਉਹ ਸਹਿਜ ਜਿਹੇ ਢੰਗ ਨਾਲ ਕਹਿੰਦੀ। ਮੈਂ ਤੁਹਾਨੂੰ ਤਲਾਕ ਨਹੀਂ ਦਿੱਤਾ। ਤੁਸੀਂ ਵੀ ਦਸਤਖ਼ਤ ਕੀਤੇ ਹਨ। ਮੁਆਫ਼ੀ ਨਹੀਂ ਮੰਗੀ ਜਾ ਸਕਦੀ ਸੀ? ਤੁਹਾਡੇ ਪਰਿਵਾਰ ਨੇ ਮੈਨੂੰ ਕਦੋਂ ਮੌਕਾ ਦਿੱਤਾ? ਹਰ ਵਾਰ ਗੱਲਬਾਤ ਲਈ ਕੀਤਾ, ਫ਼ੋਨ ਕੱਟ ਦਿੱਤਾ ਗਿਆ। ਘਰ ਵੀ ਆ ਸਕਦੇ ਸੀ, ਰਾਧਿਕਾ ਨੇ ਕਿਹਾ। ਕੀ ਤੁਹਾਡੇ ਵਿੱਚ ਹਿੰਮਤ ਨਹੀਂ ਸੀ? ਰਾਧਿਕਾ ਦੀ ਮਾਂ ਆ ਗਈ। ਉਸਨੇ ਉਸਦਾ ਹੱਥ ਫੜਿਆ ਤੇ ਉਸਨੂੰ ਬਾਹਰ ਲੈ ਗਈ। ਹੁਣ ਉਹ ਗੁੱਸੇ ਕਿਉਂ ਹੋ ਰਿਹਾ ਹੈ? ਹੁਣ ਰਿਸ਼ਤਾ ਹੀ ਖ਼ਤਮ ਹੋ ਗਿਆ, ਨਵੀਨ ਨੇ ਮਨ ਹੀ ਮਨ ਸੋਚਿਆ। ਮਾਂ-ਧੀ ਬਾਹਰ ਬਰਾਂਡੇ 'ਚ ਰੱਖੇ ਸੋਫ਼ੇ 'ਤੇ ਬੈਠੀਆਂ ਕਾਰ ਤੇ ਟਰੱਕ ਦੀ ਉਡੀਕ ਕਰ ਰਹੀਆਂ ਹਨ। ਰਾਧਿਕਾ ਦੇ ਅੰਦਰ ਵੀ ਕੁਝ ਟੁੱਟ ਰਿਹਾ ਸੀ। ਦਿਲ ਵਹਿਣ ਨੂੰ ਫਿਰਦਾ ਸੀ। ਉਹ ਸੁੰਨ ਜਿਹੀ ਹੋ ਰਹੀ ਸੀ।
ਉਹ ਜਿਸ ਸੋਫੇ 'ਤੇ ਬੈਠੀ ਸੀ, ਉਹ ਧਿਆਨ ਨਾਲ ਦੇਖ ਰਹੀ ਸੀ। ਉਸਨੇ ਅਤੇ ਨਵੀਨ ਨੇ ਉਹ ਸੋਫਾ ਕਿਵੇਂ ਖਰੀਦਿਆ। ਉਹਨਾਂ ਸਾਰਾ ਸ਼ਹਿਰ ਘੁੰਮਿਆ ਤਾਂ ਇਹ ਸੋਫਾ ਪਸੰਦ ਆਇਆ ਸੀ। ਫਿਰ ਉਸਦੀ ਨਜ਼ਰ ਸਾਹਮਣੇ ਤੁਲਸੀ ਦੇ ਸੁੱਕੇ ਬੂਟੇ 'ਤੇ ਪਈ। ਉਹ ਉਸਦੀ ਬਹੁਤ ਦੇਖਭਾਲ ਕਰਦੀ ਸੀ। ਤੁਲਸੀ ਉਸ ਨਾਲ ਹੀ ਘਰੋਂ ਚਲੀ ਗਈ। ਘਬਰਾਹਟ ਵਧ ਗਈ ਤਾਂ ਉਹ ਦੁਬਾਰਾ ਉੱਠ ਕੇ ਅੰਦਰ ਚਲੀ ਗਈ। ਪਿੱਛੋਂ ਮਾਂ ਨੇ ਆਵਾਜ਼ ਮਾਰੀ, ਪਰ ਉਸਨੇ ਅਣਸੁਣੀ ਕੀਤੀ। ਨਵੀਨ ਬੈੱਡ ਦਾ ਮੂੰਹ ਲਟਕਾਈ ਬੈਠਾ ਸੀ। ਇੱਕ ਵਾਰ ਤਾਂ ਉਸ 'ਤੇ ਤਰਸ ਆ ਗਿਆ, ਪਰ ਉਹ ਜਾਣਦੀ ਸੀ ਕਿ ਇਹ ਹੁਣ ਖ਼ਤਮ ਹੋ ਗਿਆ ਹੈ, ਇਸ ਲਈ ਉਸਨੂੰ ਭਾਵੁਕ ਹੋਣ ਦੀ ਜ਼ਰੂਰਤ ਨਹੀਂ ਹੈ। ਉਸਨੇ ਕਮਰੇ ਵੱਲ ਇੱਕ ਨਜ਼ਰ ਨਾਲ ਦੇਖਿਆ। ਸਾਰਾ ਕਮਰਾ ਅਸਤ-ਵਿਅਸਤ ਸੀ। ਮੱਕੜੀ ਦੇ ਜਾਲੇ ਝੂਲ ਰਹੇ ਸਨ। ਉਹ ਮੱਕੜੀ ਦੇ ਜਾਲੇ ਤੋਂ ਕਿੰਨੀ ਨਫ਼ਰਤ ਕਰਦੀ ਸੀ। ਫਿਰ ਉਸਦੀ ਨਜ਼ਰ ਉਹਨਾਂ ਫੋਟੋਆਂ 'ਤੇ ਪਈ ਜਿਸ ਵਿੱਚ ਉਹ ਨਵੀਨ ਨਾਲ ਜੱਫੀ ਪਾ ਕੇ ਮੁਸਕਰਾ ਰਹੀ ਸੀ। ਕਿੰਨੇ ਸੁਨਹਿਰੀ ਦਿਨ ਸਨ ਉਹ। ਇਸ ਦੌਰਾਨ ਮਾਂ ਫਿਰ ਆ ਗਈ। ਹੱਥ ਫੜ ਕੇ ਫਿਰ ਉਸਨੂੰ ਬਾਹਰ ਕੱਢ ਲਿਆ। ਕਾਰ ਬਾਹਰ ਆ ਗਈ। ਸਮਾਨ ਟਰੱਕ ਵਿੱਚ ਰੱਖਿਆ ਜਾ ਰਿਹਾ ਸੀ। ਰਾਧਿਕਾ ਬੈਠੀ ਸੁਣ ਰਹੀ ਸੀ। ਕਾਰ ਦੀ ਆਵਾਜ਼ ਸੁਣ ਕੇ ਨਵੀਨ ਬਾਹਰ ਆ ਗਿਆ। ਅਚਾਨਕ ਨਵੀਨ ਕੰਨ ਫੜ ਕੇ ਗੋਡਿਆਂ ਭਾਰ ਬੈਠ ਗਿਆ ਤੇ ਕਿਹਾ, "ਰਾਧਿਕਾ, ਨਾ ਜਾਓ ਪਲੀਜ਼, ਬਖ਼ਸ਼ ਦਿਓ।" ਸ਼ਾਇਦ ਇਹੀ ਸ਼ਬਦ ਸਨ ਜੋ 4 ਸਾਲ ਤੋਂ ਕੰਨ ਸੁਣਨ ਨੂੰ ਤਰਸਦੇ ਰਹੇ। ਸਬਰਾਂ ਦੇ ਬੰਨ੍ਹ ਟੁੱਟ ਗਏ। ਰਾਧਿਕਾ ਨੇ ਅਦਾਲਤ ਦੇ ਫੈਸਲੇ ਦਾ ਕਾਗਜ਼ ਕੱਢ ਕੇ ਪਾੜ ਦਿੱਤਾ ਤੇ ਮਾਂ ਦੇ ਕੁਝ ਕਹਿਣ ਤੋਂ ਪਹਿਲਾਂ ਹੀ ਨਵੀਨ ਨੂੰ ਜੱਫੀ ਪਾ ਲਈ। ਦੋਵੇਂ ਇਕੱਠੇ ਬੁਰੀ ਤਰ੍ਹਾਂ ਰੋ ਰਹੇ ਸਨ। ਦੂਰ ਖੜ੍ਹੀ ਰਾਧਿਕਾ ਦੀ ਮਾਂ ਸਮਝ ਗਈ ਕਿ ਅਦਾਲਤ ਦਾ ਹੁਕਮ ਦਿਲਾਂ ਸਾਹਮਣੇ ਕਾਗਜ਼ ਤੋਂ ਵੱਧ ਕੁਝ ਨਹੀਂ। ਕਾਸ਼ ਉਹ ਉਹਨਾਂ ਨੂੰ ਪਹਿਲਾਂ ਮਿਲਣ ਦਿੰਦੇ। ਜੇ ਮਾਫ਼ੀ ਮੰਗਣ ਨਾਲ ਰਿਸ਼ਤੇ ਬਚ ਜਾਣ ਤਾਂ ਬਚਾ ਲੈਣੇ ਚਾਹੀਦੇ ਹਨ। ਧੰਨਵਾਦ ਜੀ।